ਲਓ ਜੀ, ਅੱਜ ਵੋਟਾਂ ਪਾਉਣ ਵਾਲੀ ਮਸ਼ੀਨ ਨੂੰ ਲੈ ਕੇ, EVM ਨੂੰ ਲੈ ਕੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦਾ ਇੱਕ ਬਹੁਤ ਵੱਡਾ ਫੈਸਲਾ ਆਇਆ ਔਰ ਫੈਸਲੇ ਨੇ ਪੂਰੇ ਦੇਸ਼ 'ਚ ਚਰਚਾ ਛੇੜ ਦਿੱਤੀ ਹੈ, ਮੀਡੀਆ 'ਚ ਚਰਚਾ ਛਿੜ ਗਈ ਹੈ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਅਗਸਤ ਮਹੀਨੇ ਦੇ ਵਿੱਚ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ, ਇੱਕ ਪਟੀਸ਼ਨ ਪਾਈ ਗਈ ਸੀ ਕਿ EVM machine ਜਿਹੜੀ ਆ ਇਹ ਬੰਦ ਕੀਤੀ ਜਾਵੇ ਤੇ ਇਹਦੀ ਜਗ੍ਹਾ ਬੈਲਟ ਪੇਪਰ ਦੇ ਉੱਪਰ ਪਹਿਲਾਂ ਵਾਂਗ ਵੋਟਾਂ ਪਵਾਈਆਂ ਜਾਣ। ਇਹ ਖਦਸ਼ਾ ਜਤਾਇਆ ਗਿਆ ਸੀ ਕਿ ਇਹ ਜਿਹੜੀ ਵੋਟਾਂ ਪਾਉਣ ਵਾਲੀ EVM machine ਹੈ, ਇਹਦੇ ਵਿੱਚ ਗੜਬੜੀਆਂ ਕੀਤੀਆਂ ਜਾ ਸਕਦੀਆਂ ਨੇ ਔਰ ਇਹਨੂੰ ਸੈਟਿੰਗ ਕਰਕੇ ਕਿਸੇ ਇੱਕ ਹੀ ਪਾਰਟੀ ਨੂੰ ਲੋਕਾਂ ਦੀਆਂ ਵੋਟਾਂ ਭੁਗਤਾਈਆਂ ਜਾ ਸਕਦੀਆਂ ਨੇ। ਔਰ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਬਹੁਤ ਵੱਡਾ ਫੈਸਲਾ ਕਰ ਦਿੱਤਾ ਹੈ ਔਰ ਇਸ ਪਟੀਸ਼ਨ ਨੂੰ ਹੀ ਖਾਰਜ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਇਹ ਕਿਹਾ ਵੀ ਦੇਖੋ, ਅਸੀਂ ਇੰਨਾ ਵੱਡਾ ਸ਼ੱਕ ਨਹੀਂ ਕਰ ਸਕਦੇ, ਜਿਹੜਾ ਭਾਰਤ ਦਾ ਵੋਟਾਂ ਪਾਉਣ ਵਾਲਾ ਸਭ ਤੋਂ ਵੱਡਾ ਅਦਾਰਾ ਚੋਣ ਕਮਿਸ਼ਨ ਹੈ, ਇਲੈਕਸ਼ਨ ਕਮਿਸ਼ਨ ਹੈ, ਜਿਹੜਾ ਸੰਵਿਧਾਨ ਦੇ ਅਨੁਛੇਦ, ਸੰਵਿਧਾਨ ਦੀ ਧਾਰਾ ਤਿੰਨ ਸੌ ਚੌਵੀ ਤੋਂ ਤਿੰਨ ਸੌ ਉਨੱਤੀ ਤੱਕ ਦੇ ਨਾਲ ਬਣਾਇਆ ਗਿਆ ਹੈ, ਉਹਦੇ ਉੱਪਰ ਅਸੀਂ ਸ਼ੱਕ ਨਹੀਂ ਕਰ ਸਕਦੇ। ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਕਿਹਾ, ਦੇਖੋ, ਇੱਕ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ ਔਰ ਜੇਕਰ ਅਸੀਂ ਇਸ ਪੱਧਰ ਤੇ ਸ਼ੱਕ ਕਰਨ ਲੱਗੇ ਤਾਂ ਠੀਕ ਨਹੀਂ ਹੋਏਗਾ। ਇਹ ਵੀ ਕਿਹਾ ਕਿ ਚੋਣ ਕਮਿਸ਼ਨ ਇੱਕ ਆਜ਼ਾਦ ਅਦਾਰਾ ਹੈ ਔਰ ਉਹਨੂੰ ਕੀ ਠੀਕ ਲੱਗਦਾ, ਉਹਨੇ ਕਿਵੇਂ ਵੋਟਾਂ ਪਾਉਣੀਆਂ ਨੇ, ਇਹ ਉਹਦਾ ਅਧਿਕਾਰ ਖੇਤਰ ਹੈ। ਔਰ ਦੂਜੇ ਪਾਸੇ ਜਿਨ੍ਹਾਂ ਨੇ ਕੇਸ ਪਾਇਆ ਸੀ ਸੁਪਰੀਮ ਕੋਰਟ ਦੇ ਵਿੱਚ, ਜਿਨ੍ਹਾਂ ਨੇ ਪਟੀਸ਼ਨ ਪਾਈ ਸੀ, ਉਹਨਾਂ ਨੇ ਇਹ ਉਦਾਹਰਨਾਂ ਦਿੱਤੀਆਂ, ਉਹਨਾਂ ਨੇ ਇਹ ਦਲੀਲਾਂ ਦਿੱਤੀਆਂ ਕਿ ਵੇਖੋ ਜੀ, ਇਹਦੇ ਨਾਲ ਗੜਬੜੀ ਹੋ ਸਕਦੀ ਹੈ, EVM machine 'ਚ ਸੈਟਿੰਗ ਹੋ ਜਾਂਦੀ ਹੈ, ਸੈਟਿੰਗ ਹੋਣ ਕਰਕੇ ਜੇ ਕੋਈ ਲੋਕ ਦੂਜੀਆਂ ਪਾਰਟੀਆਂ ਨੂੰ ਵੀ ਵੋਟਾਂ ਪਾ ਰਹੇ ਹੋਣ ਤਾਂ ਇਹ ਕੰਪਿਊਟਰਾਈਜ਼ਡ ਮਸ਼ੀਨ ਹੈ, ਇਸ ਦੇ ਉੱਪਰ ਸੈਟਿੰਗ ਕਰਕੇ ਕਿਸੇ ਇੱਕੋ ਪਾਰਟੀ ਨੂੰ ਵੱਧ ਵੋਟਾਂ ਭੁਗਤਾਈਆਂ ਜਾ ਸਕਦੀਆਂ ਨੇ। ਉਦਾਹਰਣ ਇਹ ਵੀ ਦਿੱਤੀ ਗਈ, ਜਿਹੜੇ ਬਹੁਤ ਵੱਡੇ ਵਕੀਲ ਨੇ ਸੁਪਰੀਮ ਕੋਰਟ ਦੇ ਪ੍ਰਸ਼ਾਂਤ ਭੂਸ਼ਣ, ਉਹਨਾਂ ਨੇ ਇਹ ਦਲੀਲ ਦਿੱਤੀ ਵੀ ਵੇਖੋ, ਜਰਮਨੀ ਜਿਹੜਾ ਦੇਸ਼ ਹੈ, ਜਰਮਨੀ ਦੇ ਵਿੱਚ ਵੋਟਾਂ ਤਾਂ ਮਸ਼ੀਨ ਨਾਲ ਪਾਈਆਂ ਜਾਂਦੀਆਂ, ਪਰ ਜਿਹੜੀ ਵੀਵੀਪੈਟ ਹੈ ਉਹਦੇ ਵਿੱਚੋਂ ਵੀ ਇੱਕ ਬੈਲਟ ਪੇਪਰ ਵਾਂਗ ਪਰਚੀ ਨਿਕਲਦੀ ਹੈ ਤੇ ਉਹ ਪਰਚੀ ਵੱਖਰੇ ਡੱਬੇ ਦੇ ਵਿੱਚ ਬੈਲਟ ਪੇਪਰ ਵਾਂਗ ਜਿਹੜੀ ਜਮ੍ਹਾਂ ਹੁੰਦੀ ਹੈ ਤੇ ਫਿਰ ਦੋਵੇਂ ਤਰੀਕਿਆਂ ਨਾਲ ਵੋਟਾਂ ਦੀ ਕਾਊਂਟਿੰਗ, ਗਿਣਤੀ ਹੁੰਦੀ ਹੈ, ਇੱਕ ਪਾਸੇ ਮਸ਼ੀਨ ਵਾਲੀ ਤੇ ਦੂਜੇ ਪਾਸੇ ਉਹ ਜਿਹੜੀ ਪਰਚੀ ਵਾਲੀ। ਤਾਂ ਭਾਰਤ ਦੀ ਅਦਾਲਤ ਸੁਪਰੀਮ ਕੋਰਟ ਨੇ ਕਿਹਾ, ਵੇਖੋ, ਜਰਮਨੀ ਦੇ ਵਿੱਚ ਵੋਟਰ ਬਹੁਤ ਥੋੜੇ ਨੇ, ਉੱਥੇ ਸਿਰਫ ਪੰਜ ਤੋਂ ਛੇ ਕਰੋੜ ਵੋਟਰ ਨੇ ਤੇ ਭਾਰਤ ਦੇ ਵਿੱਚ ਕਰੀਬ ਸਤਾਨਵੇਂ ਕਰੋੜ ਵੋਟਰ ਨੇ। ਇਸ ਕਰਕੇ ਭਾਰਤ ਦੇ ਵਿੱਚ ਇਹ ਚੀਜ਼ਾਂ ਸੰਭਵ ਨਹੀਂ ਹੋ ਸਕਦੀਆਂ, ਜਰਮਨੀ ਨਾਲ ਭਾਰਤ ਦੀ ਤੁਲਨਾ ਠੀਕ ਨਹੀਂ ਹੋਏਗੀ। ਦੇਖੋ, ਜਦੋਂ ਹੀ ਸੁਪਰੀਮ ਕੋਰਟ ਦਾ ਇਹ ਆਰਡਰ ਆਇਆ, ਇਹ ਫੈਸਲਾ ਆਇਆ, ਤਾਂ ਕਈ ਤਰ੍ਹਾਂ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਛਿੜ ਗਈ ਹੈ।
ਕਿਉਂਕਿ ਲੋਕਤੰਤਰ ਹੈ, ਲੋਕਾਂ ਦੇ ਹਰ ਇੱਕ ਦੇ ਆਪੋ ਆਪਣੇ ਵਿਚਾਰ ਨੇ, ਕਿਸੇ ਨੂੰ ਕੋਈ ਗੱਲ ਠੀਕ ਲੱਗਦੀ ਹੈ ਤੇ ਕਿਸੇ ਨੂੰ ਕੋਈ ਗੱਲ ਗਲਤ ਲੱਗਦੀ ਹੈ। ਜਿਹੜੇ ਲੋਕ EVM ਮਸ਼ੀਨਾਂ ਦੇ ਖਿਲਾਫ ਨੇ ਜਾਂ ਉਹ ਇਹ ਹਟਾਉਣਾ ਚਾਹੁੰਦੇ ਨੇ, ਬੰਦ ਕਰਾਉਣਾ ਚਾਹੁੰਦੇ ਨੇ, ਜਾਂ ਜਿਹੜੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਇਹਦੇ ਨਾਲ ਹੀ ਧਾਂਦਲੀ ਹੋ ਰਹੀ ਹੈ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਬੀਜੇਪੀ ਜਿਹੜੀ ਹੈ ਉਹ ਗੜਬੜੀ ਕਰਕੇ EVM machine ਦੇ ਵਿੱਚ ਤੇ ਬਾਰ-ਬਾਰ ਆਉਂਦੀ ਹੈ, ਜਿੱਤਦੀ ਹੈ। ਇਹ ਵੀ ਦੋਸ਼ ਲੱਗਦੇ ਨੇ ਕਿ ਐਦਾਂ ਸੈਟਿੰਗ ਕੀਤੀ ਜਾ ਸਕਦੀ ਮਸ਼ੀਨ 'ਚ ਵੀ ਦਸਾਂ ਚੋਂ ਸੱਤ ਵੋਟਾਂ ਬੀਜੇਪੀ ਨੂੰ ਤੇ ਬਾਕੀ ਤਿੰਨ ਜਿਹੜੀਆਂ ਨੇ ਉਹ ਦੂਜੀਆਂ ਪਾਰਟੀਆਂ ਨੂੰ। ਇਹ ਇਸ ਤਰ੍ਹਾਂ ਦੀ ਚਰਚਾ ਲਗਾਤਾਰ ਚੱਲਦੀ ਰਹੀ ਹੈ ਔਰ ਇਹ ਕਿਹਾ ਜਾਂਦਾ ਰਿਹਾ ਵੀ EVM machine ਜੇ ਬੰਦ ਹੋ ਜੇ ਤਾਂ ਬੀਜੇਪੀ ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਬਹੁਤ ਡਿੱਗ ਸਕਦਾ ਹੈ। ਇਹ ਵੀ ਕਿਹਾ ਜਾਂਦਾ ਰਿਹਾ ਕਿ ਬੀਜੇਪੀ ਜਿਹੜੀ ਆ ਉਹ EVM ਨੂੰ ਬਿਲਕੁਲ ਖਤਮ ਨਹੀਂ ਕਰਨ ਦੇਣਾ ਚਾਹੁੰਦੀ ਤਾਂ ਕਿ ਉਹ ਇਹਦੀ ਵਰਤੋਂ ਕਰਦੀ ਰਵੇ, ਇਹ ਦੋਸ਼ ਲੱਗਦੇ ਰਹੇ ਨੇ। ਪਰ ਦੂਜੇ ਪਾਸੇ ਇਹ ਵੀ ਵਿਚਾਰ ਆਉਂਦਾ ਰਿਹਾ ਵੀ ਜਿੱਥੇ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਬਣ ਜਾਂਦੀਆਂ ਨੇ, ਕੀ ਉੱਥੇ ਫਿਰ ਵੋਟਾਂ ਪਾਉਣ ਵਾਲੀ ਮਸ਼ੀਨ ਸਹੀ ਹੋ ਜਾਂਦੀ ਹੈ? ਇਹ ਵੀ ਸਵਾਲ ਉੱਠਦੇ ਰਹੇ ਨੇ ਕਿ ਪੰਜਾਬ 'ਚ ਜਦੋਂ ਆਮ ਆਦਮੀ ਪਾਰਟੀ ਦੀ ਰਿਕਾਰਡ ਤੋੜ ਜਿੱਤ ਹੋਈ ਤਾਂ ਉਦੋਂ ਵੀ ਤਾਂ ਉਹਨਾਂ ਵੋਟਾਂ ਪਾਉਣ ਵਾਲੀਆਂ ਮਸ਼ੀਨਾਂ ਦੇ ਉੱਪਰ ਹੀ ਵੋਟ ਪਈ ਸੀ। ਇਹ ਵੀ ਆਇਆ ਕਿ ਹਿਮਾਚਲ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਬਣੀ ਹੈ ਤਾਂ ਉਦੋਂ ਵੀ ਤਾਂ ਇਹਨਾਂ ਮਸ਼ੀਨਾਂ ਦੇ ਉੱਪਰ ਹੀ ਵੋਟਾਂ ਪਈਆਂ ਨੇ, ਉਦੋਂ ਬੀਜੇਪੀ ਦੀ ਸਰਕਾਰ ਉੱਥੇ ਕਿਉਂ ਨਾ ਬਣੀ? ਹੋਰ ਵੀ ਜਿਹੜੇ ਸੂਬਿਆਂ ਦੇ ਵਿੱਚ, ਦਿੱਲੀ ਦੇ ਵਿੱਚ ਜਦੋਂ ਚੋਣਾਂ ਹੋ ਕੇ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਦੋ ਵਾਰ ਤਿੰਨ ਵਾਰ, ਤਾਂ ਉਦੋਂ ਵੀ ਇਹਨਾਂ ਮਸ਼ੀਨਾਂ ਦੇ ਉੱਪਰ ਹੀ ਵੋਟਾਂ ਪਈਆਂ, ਉਦੋਂ ਫਿਰ ਬੀਜੇਪੀ ਨੂੰ ਬਹੁਮਤ ਕਿਉਂ ਨਾ ਮਿਲਿਆ? ਇਹ ਵੀ ਚਰਚਾ ਦੂਜੇ ਪਾਸਿਓਂ ਆਉਂਦੀ ਹੈ, ਸਵਾਲ ਆਉਂਦੇ ਨੇ। ਔਰ ਇਹ ਕਿਹਾ ਜਾਂਦਾ ਹੈ ਕਿ ਜਿੱਥੇ ਤਾਂ ਜਿੱਤ ਦੂਜਿਆਂ ਦੀ ਹੋ ਜਾਏ ਉੱਥੇ EVM machine ਠੀਕ ਹੋ ਜਾਂਦੀ ਹੈ ਤੇ ਜਿੱਥੇ ਬੀਜੇਪੀ ਦੀ ਹੋ ਜਾਏ ਉੱਥੇ EVM ਗਲਤ ਹੋ ਜਾਂਦੀ ਹੈ। ਹੁਣ ਸਵਾਲ ਇਹ ਹੈ ਕਿ ਕੀ EVM 'ਚ ਗੜਬੜੀ ਕੀਤੀ ਜਾ ਸਕਦੀ ਹੈ ਨਹੀਂ? ਵੇਖੋ, ਜਿਹੜੇ ਕਈ ਤਕਨੀਕੀ ਮਾਹਰ ਨੇ ਉਹ ਇਹ ਕਹਿੰਦੇ ਨੇ ਵੀ ਜੇ ਚਾਹਿਆ ਜਾਵੇ ਤਾਂ ਗੜਬੜੀ ਕੀਤੀ ਜਾ ਸਕਦੀ ਆ। ਉਹ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ, ਉਹ ਉਹਨੂੰ ਵਿਅਕਤੀਆਂ ਨੇ ਹੀ, ਬੰਦਿਆਂ ਨੇ ਹੀ ਸੈੱਟ ਕਰਨਾ, ਤਾਂ ਉਹਨੂੰ ਜਿੱਥੇ ਮਰਜ਼ੀ ਜਿਵੇਂ ਮਰਜ਼ੀ ਸੈੱਟ ਕੀਤਾ ਜਾ ਵੀ ਸਕਦਾ। ਪਰ ਇਹਦੀ ਸੰਭਾਵਨਾ ਨਾਲ ਦੀ ਨਾਲ ਦੂਜੇ ਪਾਸਿਓਂ ਕਹਿ ਦਿੱਤਾ ਜਾਂਦਾ ਹੈ ਕਿ ਨਹੀਂ ਹੈਗੀ, ਇੰਜ ਕਰਨਾ ਬਹੁਤ ਮੁਸ਼ਕਲ ਹੈ। ਸੋ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਦੁਬਾਰਾ ਫੇਰ ਦੱਸ ਦਿਆਂ, ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਫੈਸਲਾ ਦੇ ਕੇ ਉਹਨਾਂ ਨੂੰ ਬਹੁਤ ਵੱਡਾ ਝਟਕਾ ਦੇ ਦਿੱਤਾ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਹੋਈ ਸੀ ਕਿ EVM machine ਬੰਦ ਕੀਤੀ ਜਾਵੇ, ਵੋਟਾਂ ਪਾਉਣ ਵਾਲੀ ਮਸ਼ੀਨ ਜਿਹੜੀ ਆ ਬੰਦ ਕਰਕੇ ਇਹਦੀ ਜਗ੍ਹਾ ਬੈਲਟ ਪੇਪਰ ਤੇ ਵੋਟਾਂ ਪਵਾਈਆਂ ਜਾਣ। ਔਰ ਉੱਥੇ ਹਵਾਲਾ ਇਹ ਵੀ ਦਿੱਤਾ ਗਿਆ ਕਿ ਕਈ ਬਹੁਤ ਅੱਗੇ ਲੰਘ ਚੁੱਕੇ ਵਿਕਸਿਤ ਡਿਵੈਲਪਡ ਕੰਟਰੀਜ਼ ਨੇ ਜਿਹੜੇ ਜਰਮਨ ਵਰਗੇ, ਉੱਥੇ ਵੀ ਬੈਲਟ ਪੇਪਰ ਵਾਂਗ ਹੀ ਚੋਣਾਂ ਕਰਵਾਈਆਂ ਜਾਂਦੀਆਂ ਨੇ। ਤੇ ਸੁਪਰੀਮ ਕੋਰਟ ਨੇ ਕਿਹਾ ਕਿ ਪਟੀਸ਼ਨ ਖਾਰਜ ਕੀਤੀ ਜਾਂਦੀ ਹੈ, ਕਿਉਂਕਿ ਸਾਨੂੰ ਲੱਗਦਾ ਹੈ ਕਿ ਚੋਣ ਕਮਿਸ਼ਨ ਇੱਕ ਆਜ਼ਾਦ ਅਦਾਰਾ ਹੈ, ਉਹਨੂੰ ਇਹ ਆਜ਼ਾਦੀ ਹੋਣੀ ਚਾਹੀਦੀ ਹੈ ਕਿ ਉਹ ਆਪਦੇ ਹਿਸਾਬ ਦੇ ਨਾਲ ਉਹ ਫੈਸਲਾ ਕਰ ਸਕੇ। ਇੰਨਾ ਵੱਡਾ ਸ਼ੱਕ ਚੋਣ ਕਮਿਸ਼ਨ ਤੇ ਨਹੀਂ ਕੀਤਾ ਜਾਣਾ ਚਾਹੀਦਾ ਔਰ ਇਹ ਪੂਰੇ ਸਿਸਟਮ ਤੇ ਸ਼ੱਕ ਕਰਨਾ ਠੀਕ ਨਹੀਂ ਹੋਏਗਾ। ਔਰ ਨਾਲ ਹੀ ਕਿਹਾ ਕਿ ਜਰਮਨ ਵਰਗੇ ਦੇਸ਼ਾਂ ਦੀ ਤੁਲਨਾ ਭਾਰਤ ਨਾਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਭਾਰਤ 'ਚ ਤਾਂ ਸਤਾਨਵੇਂ ਕਰੋੜ ਦੇ ਨੇੜੇ ਤੇੜੇ ਵੋਟਰ ਨੇ ਤੇ ਜਰਮਨ 'ਚ ਪੰਜ ਛੇ ਕਰੋੜ ਵੋਟਰ ਨੇ, ਇਸ ਕਰਕੇ ਉਹਨਾਂ ਦੇਸ਼ਾਂ ਦੀ ਤੁਲਨਾ ਭਾਰਤ ਨਾਲ ਕਰਨੀ ਠੀਕ ਨਹੀਂ ਹੋਵੇਗੀ। ਤੇ ਨਾਲ ਹੀ ਸੁਪਰੀਮ ਕੋਰਟ ਨੇ ਉੱਥੇ ਤਕਨੀਕੀ ਮਾਹਰ ਵੀ ਬੁਲਾਏ ਸਨ, ਜਿਨ੍ਹਾਂ ਤੋਂ EVM machine ਦੀਆਂ ਗੜਬੜੀਆਂ ਬਾਰੇ ਪੁੱਛਿਆ ਜਾ ਰਿਹਾ ਦੱਸਿਆ ਜਾਂਦਾ ਹੈ। ਵੈਸੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ, ਇਹਦੀ ਫੈਸਲੇ ਦੀ ਅੰਦਾਜ਼ਾ ਪਹਿਲਾਂ ਹੀ ਲੱਗ ਗਿਆ ਸੀ। ਜਦੋਂ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਸੁਪਰੀਮ ਕੋਰਟ ਦੇ ਵਿੱਚ ਇਸੇ ਮੁੱਦੇ ਤੇ ਸੁਣਵਾਈ ਹੋਈ ਹੈ, ਉਦੋਂ ਹੀ ਸੁਪਰੀਮ ਕੋਰਟ ਨੇ ਕੁਝ ਅਜਿਹੀਆਂ ਗੱਲਾਂ ਬੋਲੀਆਂ ਜਿਨ੍ਹਾਂ ਦੇ ਆਧਾਰ ਤੇ ਇਹ ਅੰਦਾਜ਼ਾ ਲੱਗ ਗਿਆ ਸੀ ਕਿ ਸ਼ਾਇਦ ਸੁਪਰੀਮ ਕੋਰਟ ਇਸ ਪਟੀਸ਼ਨ ਨੂੰ ਖਾਰਜ ਹੀ ਕਰੇਗੀ ਔਰ EVM ਮਸ਼ੀਨਾਂ ਤੇ ਰੋਕ ਨਹੀਂ ਲਾਈ ਜਾ ਸਕੇਗੀ। ਸੋ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਨੇ ਅੱਜ ਇਸ ਦੇ ਉੱਪਰ ਫੈਸਲਾ ਦੇ ਦਿੱਤਾ ਔਰ ਉਹਨਾਂ ਸਾਰੀਆਂ ਪਟੀਸ਼ਨਾਂ ਦਾ ਇੱਕ ਤਰ੍ਹਾਂ ਨਾਲ ਨਿਬੇੜਾ ਨਿਪਟਾਰਾ ਆਪਾਂ ਕਹਿ ਸਕਦੇ ਹਾਂ ਜਾਂ ਰੋਕ ਕਹਿ ਸਕਦੇ ਹਾਂ, ਜਿਹੜੀਆਂ EVM machine ਨੂੰ ਲੈ ਕੇ, ਜਿਹੜੀ ਇਲੈਕਟ੍ਰੋਨਿਕ VOTING machine ਹੈ ਉਸ ਨੂੰ ਲੈ ਕੇ ਪਾਈਆਂ ਗਈਆਂ, ਉਹਨਾਂ ਸਾਰੀਆਂ ਦੇ ਉੱਪਰ ਰੋਕ ਲੱਗੀ ਹੈ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।